ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦੀ ਵੀਡੀਓ ਕੋਈ ਚੰਗਾ ਸੁਨੇਹਾ, ਕੋਈ ਚੰਗਾ ਮੈਸੇਜ ਹਰ ਵਾਰ ਦੀ ਤਰ੍ਹਾਂ। ਸੋ ਅੱਜ ਦੀ ਵੀਡੀਓ ਦੀ ਅਗਰ ਜੇਕਰ ਆਪਾਂ ਗੱਲ ਕਰਦੇ ਹਾਂ, ਤਿੰਨੇ ਚੀਜ਼ਾਂ ਕਿਸੇ ਦੀ ਵੀ ਉਡੀਕ ਨਹੀਂ ਕਰਦੀਆਂ। ਤਿੰਨ ਚੀਜ਼ਾਂ ਅਜਿਹੀਆਂ ਜਿਹੜੀਆਂ ਕਿਸੇ ਚੀਜ਼ ਦੀ ਵੀ ਉਡੀਕ ਨਹੀਂ ਕਰਦੀਆਂ। ਸੋ ਪਹਿਲੀ ਗੱਲ ਆਪਾਂ ਕਰਦੇ ਹਾਂ ਵਕਤ, ਦੂਜੀ ਮੌਤ ਤੇ ਤੀਜਾ ਗਾਹਕ। ਪਹਿਲਾਂ ਆਪਾਂ ਪਹਿਲੇ ਪੁਆਇੰਟ ਦੀ ਗੱਲ ਕਰਦੇ ਹਾਂ ਵਕਤ ਬਾਰੇ। ਸਮਾਂ ਪਾਣੀ ਵਾਂਗੂ ਚੱਲਦਾ ਜਾਂਦਾ, ਸਮਾਂ ਕਦੇ ਰੁਕਿਆ ਨਹੀਂ, ਸਮੇਂ ਨੇ ਕਿਸੇ ਦੀ ਉਡੀਕ ਨਹੀਂ ਕਰਨੀ, ਸਮੇਂ ਨੇ ਬੀਤ ਹੀ ਜਾਣਾ। ਇਹ ਅਟੱਲ ਸੱਚਾਈ ਆ, ਸਾਰਿਆਂ ਨੂੰ ਪਤਾ ਵੀ ਸਮਾਂ ਖੜਦਾ ਨਹੀਂ, ਪਰ ਆਪਾਂ ਸਮੇਂ ਦੀ ਕਦਰ ਨਹੀਂ ਕਰਦੇ, ਆਪਾਂ ਸਮੇਂ ਨੂੰ ਬਹੁਤ ਲਾਈਟਲੀ ਲੈਂਦੇ ਹਾਂ। ਸੋ ਜਿਹੜਾ ਅੱਜ ਸਮਾਂ ਉਹ ਕੱਲ੍ਹ ਨਹੀਂ ਰਹਿਣਾ, ਜਿਹੜਾ ਕੱਲ੍ਹ ਆ ਉਹ ਪਰਸੋਂ ਨਹੀਂ। ਸੋ ਇੱਕ ਬਹੁਤ ਸੋਹਣੀ ਕਹਾਵਤ ਆ ਵੀ ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਸਮੇਂ ਦੀ ਕਦਰ ਕਰੋ। ਇੱਕ ਵਾਰੀ ਹੱਥੋਂ ਲੰਘ ਗਿਆ ਜਿਹੜਾ ਸਮਾਂ, ਉਹ ਵਾਪਸ ਨਹੀਂ ਮੁੜਦਾ। ਕਈ ਵਾਰੀ ਆਪਾਂ ਬਹੁਤ ਆਪਾਂ ਮਤਲਬ ਲੇਜੀ ਹੋ ਜਾਂਦੇ ਹਾਂ, ਆਪਾਂ ਉਹ ਚੀਜ਼ ਨੂੰ ਵੀ ਕੋਈ ਗੱਲ ਨਹੀਂ ਬਾਅਦ ਚ ਕਰ ਲਾਂਗੇ, ਇਹ ਤਾਂ ਬਾਅਦ ਚ ਹੋ ਜਾਊ। ਇਹ ਆਮ ਤੌਰ ਤੇ ਆਪਣੀ ਕਹਾਣੀਆਂ ਨੇ ਆਪਣੇ ਪਰਿਵਾਰਾਂ 'ਚ। ਸੋ ਸਮੇਂ ਦੀ ਹਮੇਸ਼ਾ ਕਦਰ ਕਰੋ। ਗਾਣਾ ਵੀ ਆ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਸੋ ਸਮੇਂ ਦੀ ਹਮੇਸ਼ਾ ਕਦਰ ਕਰੋ। ਜੇਕਰ ਤੁਸੀਂ ਸਮੇਂ ਦੀ ਕਦਰ ਕਰੋਗੇ ਤੇ ਸਮਾਂ ਤੁਹਾਡੀ ਹਮੇਸ਼ਾ ਕਦਰ ਕਰੂਗਾ। ਸੋ ਦੂਜੀ ਆਪਾਂ ਜਿਹੜੀ ਚੀਜ਼ ਗੱਲ ਕਰ ਰਹੇ ਹਾਂ ਉਹ ਮੌਤ। ਮੌਤ ਬਾਰੇ ਬਹੁਤ ਚੀਜ਼ਾਂ ਨੇ। ਮੌਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿਉਂਕਿ ਇਹ ਵੀ ਇੱਕ ਸੱਚਾਈ ਆ। ਇਹ ਆਉਣੀ ਆਉਣੀ ਆ, ਚਾਹੇ ਲੇਟ ਆ ਜੇ, ਕਿਸੇ ਨੂੰ ਸੱਠ ਸਾਲਾਂ 'ਚ ਆ ਜਾਣੀ ਆ, ਕਿਸੇ ਨੂੰ ਅੱਸੀ, ਕਿਸੇ ਨੂੰ ਸੌ। ਤਾਂ ਵੈਸੇ ਹੁਣ ਚੱਲਦਾ ਨਹੀਂ ਕੰਮ ਮੇਰੇ ਹਿਸਾਬ ਨਾਲ ਤਾਂ ਜਿਹੜੀ ਐਵਰੇਜ ਆ ਉਹ ਸੱਠ ਪੈਂਹਠ ਇੱਥੇ ਕੁ ਤੱਕ ਹੀ ਆ। ਉਹ ਪੁਰਾਣੇ ਬਜ਼ੁਰਗ ਸੀ ਜਿਨ੍ਹਾਂ ਦੀਆਂ ਪੁਰਾਣੀਆਂ ਖੁਰਾਕਾਂ ਸੀ। ਸੋ ਮੌਤ ਦਾ ਆਉਣਾ ਬਿਲਕੁਲ ਸੱਚਾਈ ਆ। ਸੋ ਮੌਤ ਨੂੰ ਹਮੇਸ਼ਾ ਯਾਦ ਰੱਖੋ, ਚੰਗੇ ਕਰਮ ਕਰੋ, ਜੋ ਤੁਹਾਡੀ ਜਿਹੜੀ ਅਖੀਰਲੀ ਘੜੀ ਆ ਉਹ ਚੰਗੀ ਲੰਘੇ। ਸੋ ਤੀਜੀ ਚੀਜ਼ ਤੀਜੀ ਚੀਜ਼ ਜਿਹੜੀ ਥੋੜ੍ਹੀ ਜਿਹੀ ਉਹ ਆਪਾਂ ਗਾਹਕ, ਜਿਵੇਂ ਆਪਾਂ ਕਈ ਵਾਰੀ ਕੋਈ ਦੁਕਾਨਦਾਰੀ ਕਰਦੇ ਹਾਂ, ਕਈ ਵਾਰੀ ਆਪਣਾ ਕਈਆਂ ਦੇ ਆਪਣੇ ਕੋਈ ਸ਼ੋਅਰੂਮ ਹੁੰਦੇ ਨੇ, ਕਈਆਂ ਦੇ ਹੋਰ ਕੋਈ ਆਪਣੇ ਆਪਣੇ ਕੰਮ ਨੇ ਵੱਖਰੇ ਵੱਖਰੇ, ਹੈ ਨਾ। ਸੋ ਗਾਹਕ ਦਾ ਵੀ ਪਤਾ ਨਹੀਂ ਕਦੋਂ ਆ ਜੇ। ਕਈ ਵਾਰੀ ਆਪਾਂ ਆਪਣਾ ਸ਼ੋਅਰੂਮ ਓਪਨ ਕਰਨ ਲੱਗੇ ਹਾਂ, ਕੋਈ ਦੁਕਾਨ ਖੋਲ੍ਹਣ ਲੱਗੇ ਹਾਂ, ਉਦੋਂ ਆ ਜੇ। ਕਈ ਵਾਰੀ ਆਪਾਂ ਕਿਤੇ ਜਾਂਦੇ ਹਾਂ ਵੀ ਚੱਲ ਕੋਈ ਨਾ ਆਪਾਂ ਪੰਜ ਚਾਰ ਮਿੰਟ 'ਚ ਮੁੜ ਜਾਵਾਂਗੇ, ਹੈ ਨਾ, ਵੀ ਆ ਜਾਵਾਂਗੇ ਕੋਈ ਗੱਲ ਨਹੀਂ ਵੀ, ਪਰ ਗਾਹਕ ਨੇ ਪਤਾ ਨਹੀਂ ਕਦੋਂ ਆ ਜਾਣਾ। ਕਈ ਵਾਰੀ ਆਪਾਂ ਜਮੀ ਦੁਕਾਨ ਬੰਦ ਕਰਨ ਲੱਗਦੇ ਹੁੰਦੇ ਹਾਂ, ਬੰਦ ਕਰਕੇ ਤੁਰਨ ਲੱਗਦੇ ਹਾਂ ਦੁਕਾਨ, ਫਿਰ ਗਾਹਕ ਆ ਜੇ। ਸੋ ਇਹ ਤਿੰਨੇ ਚੀਜ਼ਾਂ ਨੇ ਜਿਹੜੀਆਂ ਇਹ ਉਡੀਕ ਨਹੀਂ ਕਰਦੀਆਂ। ਜੇ ਤੁਸੀਂ ਨਹੀਂ ਹੋਵੋਗੇ ਤਾਂ ਤੁਹਾਡੀ ਦੁਕਾਨ ਛੱਡ ਕੇ ਕਿਸੇ ਹੋਰ ਦੇ ਚਲਿਆ ਜਾਊ।
ਸੋ ਇਹ ਤਿੰਨੇ ਚੀਜ਼ਾਂ ਦਾ ਵੀ ਇਹ ਖਾਸ ਖਿਆਲ ਰੱਖੋ ਆਪਣੇ ਆਪਣੇ ਫੀਲਡ 'ਚ ਜਿਹੜੀਆਂ ਜਿਹੜੀਆਂ ਵੀ ਮੈਂ ਤੁਹਾਨੂੰ ਗੱਲਾਂ ਕਰੀਆਂ ਨੇ। ਸੋ ਉਮੀਦ ਹੈ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਹੋਪਫੁਲੀ ਤੁਸੀਂ ਜੇਕਰ ਵੀਡੀਓ ਦੇਖੀ ਤਾਂ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੇ ਤੁਹਾਨੂੰ ਜਿਹੜਾ ਮੇਰਾ ਕੰਟੈਂਟ ਜਾਂ ਜਿਹੜੀਆਂ ਮੇਰੀਆਂ ਵੀਡੀਓਜ਼ ਉਹ ਚੰਗੀਆਂ ਲੱਗਦੀਆਂ ਨੇ ਤਾਂ। ਜੇ ਨਹੀਂ ਚੰਗੀਆਂ ਲੱਗਦੀਆਂ ਫਿਰ ਕੋਈ ਗੱਲ ਨਹੀਂ, ਫਿਰ ਤੁਸੀਂ ਉਸ ਵੀਡੀਓ ਨੂੰ ਛੱਡ ਸਕਦੇ ਹੋ, ਸਕਿਪ ਕਰ ਸਕਦੇ ਹੋ। ਕਿਉਂਕਿ ਜੇਕਰ ਜਿਹੜੀ ਚੀਜ਼ ਆਪਾਂ ਨੂੰ ਚੰਗੀ ਲੱਗਦੀ ਉਹ ਜ਼ਰੂਰ ਕਰੋ, ਜਿਹੜੀ ਚੀਜ਼ ਨਹੀਂ ਚੰਗੀ ਲੱਗਦੀ, ਕਿਉਂਕਿ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਨਾ ਵੀ ਹਰੇਕ ਇਨਸਾਨ ਦਾ ਵੱਖੋ ਵੱਖਰਾ ਮਾਈਂਡ ਸੈੱਟ ਹੁੰਦਾ। ਇਹ ਨਹੀਂ ਹੁਣ ਵੀ ਜੇ ਮੈਂ ਮੈਨੂੰ ਇਹ ਚੀਜ਼ ਚੰਗੀ ਲੱਗਦੀ ਆ ਤਾਂ ਜਿਹੜੇ ਮੇਰੇ ਨਾਲ ਦੇ ਪਰਿਵਾਰ 'ਚ ਮੈਂਬਰ ਨੇ ਉਹ ਵੀ ਉਹਨਾਂ ਨੂੰ ਵੀ ਚੰਗੀ ਲੱਗੇ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਕੋਈ ਚੰਗਾ ਸੁਨੇਹਾ ਲੈ ਕੇ। ਸੋ ਸਾਰਿਆਂ ਦਾ ਧੰਨਵਾਦ। ਮੈਂ ਤੁਹਾਡਾ ਆਪਣਾ Maninder Thind.